ਵੇਸਣ।
ਹਾਏ, ਆ ਕੀ?
ਕੀ ਆ ਕੀ?
ਸੜਿਆ ਵੇਸਣ ਚੁੱਕ ਲਿਆਏ ਜੇ।
ਤੇ ਹੋਰ ਕੀ ਲੈਣਾ ਸੀ?
ਮੈਂ ਬਰਫੀ ਮੰਗੀ ਸੀਗੀ।
ਉਹ ਮੈਂ ਨਹੀਂ ਜਾਣਾ ਹੁਣ।
ਉਹ ਮੈਨੂੰ ਨੀ ਪਤਾ ਵੀ ਮੇਰੇ ਮੰਮੀ ਕਿਹੜਾ ਰੋਜ਼ ਰੋਜ਼ ਆਉਣ ਡਈ ਆ। ਸੜਿਆ ਵੇਸਣ, ਮੈਂ ਆਖਿਆ ਸੀ ਬਰਫੀ ਲੈ ਕੇ ਆਇਓ, ਬਥੇਰੇ ਕੰਜੂਸ ਜੇ ਇਹਨਾਂ ਕੰਮਾਂ 'ਚ।
ਮੈਂ ਨਹੀਂ ਹੁਣ ਜਾਣਾ ਵੇਸਣ ਦੇ।
ਭੈਣ ਦੀਆਂ ਫੀਸਾਂ ਤਾਰਨੀਆਂ। ਹਾਏ, ਆ ਗਈ ਮੇਰੀ ਮੰਮੀ।
ਸਤਿ ਸ੍ਰੀ ਅਕਾਲ।
ਸੱਸ ਮੰਮੀ, ਕੀ ਹਾਲ ਆ?
ਠੀਕ, ਆਪਣੀ ਸੁਣਾ ਤੂੰ।
ਹਾਂ, ਵਧੀਆ। ਡੈਡੀ ਨਹੀਂ ਆਏ?
ਡੈਡੀ ਤੇਰਾ।
ਫੋਨ ਕਿਹਦਾ ਆ ਗਿਆ ਸਵੇਰੇ ਸਵੇਰੇ? ਹਾਏ, ਮੇਰੀ ਮੰਮੀ ਦਾ ਫੋਨ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਮੰਮੀ ਜੀ। ਹਾਂਜੀ, ਠੀਕ ਠਾਕ, ਤੁਸੀਂ ਦੱਸੋ? ਹਾਂਜੀ, ਕੁਛ ਨੀ, ਮੈਂ ਵੀ ਝਾੜੂ ਲਾਉਣ ਡਈ ਸੀਗੀ। ਕਿ ਤੁਸੀਂ ਕੀ ਕਰਨ ਡੇ ਜੇ? ਠੀਕ ਠੀਕ, ਕਰ ਲਿਆ ਕੰਮ ਧੰਦਾ? ਹਾਂਜੀ, ਠੀਕ ਠਾਕ। ਕੁਛ ਨੀ, ਨਿਆਣੇ ਤੇ ਸਕੂਲੇ ਗਏ ਆ। ਹਾਂਜੀ, ਇਹ ਵੀ ਡੇ ਆਪਣਾ ਕੰਮ ਧੰਦਾ ਕਰਨ। ਹਾਂਜੀ, ਹੋਰ ਸਾਰੇ ਠੀਕ ਠਾਕ, ਤੁਸੀਂ ਸੁਣਾਓ ਕੀ ਕਰਦੇ ਡੈਡੀ ਹੋਣੀ? ਅੱਛਾ, ਝੋਨਾ ਲੱਗੇ ਵਢਾਉਣ? ਠੀਕ ਠੀਕ ਜੇ। ਅੱਛਾ, ਅੱਜ ਆਉਣਾ ਵਾ? ਠੀਕ ਠੀਕ, ਚੱਲ ਕੋਈ ਨੀ, ਆ ਜਾਓ। ਕਿੱਦਾਂ ਆਓਗੇ ਫਿਰ? ਠੀਕ ਠੀਕ, ਬੱਸੇ ਆ ਜਾਣਾ ਵਾ? ਚਲੋ ਠੀਕ ਆ। ਕਿੰਨੇ ਕੁ ਵਜੇ ਤੱਕ ਆ ਜਾਓਗੇ? ਚਲੋ ਠੀਕ ਆ ਫਿਰ, ਚਲੋ ਠੀਕ ਆ। ਚਲੋ ਕਰ ਲਓ ਫਿਰ ਕੰਮ ਤੇ ਠੰਡੇ ਠੰਡੇ ਆ ਜਿਓ, ਮੈਂ ਵੀ ਕਰਨਾ ਦਵਾ ਦਵਾ। ਚਲੋ ਠੀਕ ਆ। ਲੈ ਹਾਂ, ਮੰਮੀ ਲੱਗੇ ਆਉਣ। ਇੰਜ ਕਰਾਂ, ਛੇਤੀ ਛੇਤੀ ਕੰਮ ਖਤਮ ਕਰਾਂ, ਫਿਰ ਘੜੀ ਲਾਗੇ ਬਹਿ ਕੇ ਤੇ ਗੱਪਾਂ ਮਾਰੂੰਗੀ। ਏਦਾਂ ਹੀ ਕਰ ਲੈਨੀ ਆ, ਜਲਦੀ ਜਲਦੀ ਝਾੜੂ ਫੇਰਾਂ। ਤੇ ਪਰ ਕੀ- ਪਹਿਲਾਂ ਨਾ ਮਾਤਾ ਨੂੰ ਘਰੋਂ ਕੱਢਾਂ ਕਿਸੇ ਤਰੀਕੇ ਦੇ ਨਾਲ, ਨਹੀਂ ਤੇ ਇਹ ਜੇ ਉਹਨੂੰ ਟੱਕਰ ਗਈ, ਇਹਨੇ ਤੇ ਲੁੱਤੀਆਂ ਲਾ ਦੇਣੀਆਂ ਉਹਨੂੰ ਸਾਰੀਆਂ। ਪਹਿਲਾਂ ਇਹਦੇ ਵੱਲ ਜਾਨੀ ਆ, ਫੇਰ ਹੀ ਕੁਛ ਕਰਦੀ ਆ। ਮੰਮੀ, ਕੀ ਕਰਦੇ ਜੇ?
ਕੁਛ ਨੀ, ਆ ਕੱਪੜੇ ਜਿਹੇ ਧੋਤੇ ਸੁੱਕੇ ਸੀ ਤੇ ਮੈਂ ਕਿਹਾ ਚੱਲ ਜੋੜ ਲਾਂ।
ਤੇ ਰਹਿਣ ਦੋ, ਮੈਂ ਜੋੜ ਦਿੰਨੀ ਆ।
ਚੱਲ ਮੈਂ ਹੀ ਜੋੜ ਦਿੰਨੀ ਆ, ਮੈਂ ਕਿਹੜਾ ਉੱਥੇ ਵਿਹਲੀ ਬੈਠੀ ਐ, ਵੱਡੀ ਹੋ ਜਾਣਾ।
ਅੱਛਾ ਮੰਮੀ, ਤੈਨੂੰ ਪਤਾ ਵਾ ਉਹ ਗਾਲ ਲੇਖੂ ਤੇ ਤਾਇਆ ਨਹੀਂ ਹੁੰਦਾ?
ਕਿਹੜਾ ਦਾ ਆ?
ਉਹ ਵੀਰ ਬਿੱਟੂ ਕੇ ਘਰਾਂ ਲਾਗੇ।
ਅੱਛਾ ਅੱਛਾ ਅੱਛਾ।
ਉਹ ਆਂਦਾ ਢਿੱਲਾ ਬੜਾ ਵਾ।
ਠੀਕ ਆ।
ਆਹੋ।
ਸੁਣਿਆ ਤਾਂ ਮੈਂ ਵੀ ਹੀ ਉਤਰਾ।
ਤੇ ਲੈ ਆਏ ਜੇ ਪਤਾ?
ਨਾ, ਮੈਂ ਨੀ ਗਈ ਅਜੇ। ਉਤਰਾ ਮੈਨੂੰ ਪਤਾ ਲੱਗਾ ਮਾੜਾ ਜਿਹਾ ਠੀਕ ਨੀ ਗਾ।
ਆਹੋ, ਤੇ ਪਤਾ ਲੈਣਾ ਬਣਦਾ ਹੀ ਆ।
ਆ ਬਣਦਾ ਤਾਂ ਹੈ, ਪਰ ਗਰਮੀ ਬੜੀ, ਅੱਜ ਨੀ ਮੈਂ ਜੋਤੀ ਜਾਣਾ।
ਹਾਂ, ਇਹਨੇ ਮੰਨਣਾ ਹੀ ਨਹੀਂ। ਅੱਛਾ।
ਆਹਰਾਂ ਦੀ ਗਰਮੀ ਆ।
ਤੇ ਇਹ ਉਹ ਇਹਦਾ ਵੀ ਨੀ ਪਤਾ ਵੀ?
ਕਿਹਦਾ?
ਆ ਗਵਾਂਢ ਚ ਆਪਣੇ ਉਹ ਵੀਰ ਗੁਲਜ਼ਾਰ ਨੀ ਆ?
ਆਹੋ।
ਉਹ ਵੀ ਆਂਦੇ ਢਿੱਲਾ, ਉਹਦੇ ਗਿੱਟੇ ਗੋਡੇ ਬੜੇ ਦੁਖਦੇ ਆ।
ਗਿੱਟੇ ਗੋਡੇ ਤੇ ਦੁਖਦੇ ਆ ਤੇ ਗਾੜੀ ਕੀ ਕਰਾਂ, ਗਰਮੀ ਬੜੀ, ਮੇਰਾ ਜਾਣ ਨੂੰ ਜੀ ਨਹੀਂ ਕਰਦਾ।
ਮੰਮੀ ਹਾਂ ਗਵਾਂਢ ਹੈਗਾ, ਮੁੜ ਕੇ ਮੂੰਹ ਮੱਥੇ ਲੱਗਦਾ, ਬੁਰਿਆ ਲੱਗੀਦਾ ਵਾ।
ਲੈ ਤੂੰ ਮੈਨੂੰ ਕੱਢ ਕੇ ਰਹਿਣਾ ਹੁੰਦਾ।
ਮੈਂ ਕੱਢਣ ਦੀ ਨੀ ਗੱਲ, ਮੈਂ ਤੇ ਕਹਿਣ ਡਈ ਆ ਵੀ ਪਤਾ ਲੈ ਆਓ, ਬੁਰਿਆਂ ਲੱਗੀਦਾ ਵਾ।
ਹੂੰ।
ਫੇਰ ਜਦੋਂ ਰਾਹ ਗਲੀ ਟੱਕਰੇ ਅਗਲੇ ਤਾਨੇ ਦਿੰਦੇ ਆ ਵੀ ਤੁਸੀਂ ਇਹ ਪਤਾ ਲੈਣ ਨਹੀਂ ਆਉਂਦੇ ਸਾਡਾ।
ਚੱਲ ਫਿਰ ਮੈਂ ਲੈ ਆਉਣੀ ਆ ਪਤਾ।
ਤੁਸੀਂ ਪਤਾ ਲੈ ਆਓ, ਕੱਪੜੇ ਮੈਂ ਆਪੇ ਜੋੜ ਲੂੰਗੀ।
ਚੱਲ ਠੀਕ ਆ, ਮੈਂ ਲੈ ਕੇ ਪਤਾ ਆਈ ਹੁਣੇ ਹੀ।
ਚੱਲ ਠੀਕ, ਕੋਈ ਨੀ, ਤੁਸੀਂ ਸਿਹਤ ਬਣ ਆਇਓ।
ਠੀਕ ਠੀਕ ਆ।
ਆਹੋ ਹਣਾ ਇੱਕ ਕੰਮ ਤੇ ਬਣਿਆ, ਇਹਨੂੰ ਤੇ ਘਰੋਂ ਕੱਢਿਆ ਨਹੀਂ ਤੇ ਇਹਨੇ ਤੇ ਉਸੇ ਵੇਲੇ ਲੁੱਤੀਆਂ ਲਾ ਦੇਣੀਆਂ ਸੀ ਉਹਨੂੰ। ਕਿਤੇ ਮਹਾਂ ਤੇ ਮੇਰੀ ਮੰਮੀ ਆਉਣ ਡਈ ਆ। ਇੰਜ ਕਰਾਂ ਹੁਣ ਇਹਨਾਂ ਵੱਲ ਜਾਵਾਂ, ਕੋਈ ਵਧੀਆ ਜੀ ਬਰਫੀ ਮੰਗਾਉਣੀ ਆ ਇਹਨਾਂ ਨੂੰ, ਆਨੀ ਆ ਲੈ ਕੇ ਆਓ ਬਰਫੀ ਬੁਰਫੀ ਮੇਰੀ ਮੰਮੀ ਵਾਸਤੇ। ਆ ਕੱਪੜੇ ਆਪੇ ਬਾਅਦ ਚ ਜੁੜ ਜਾਣਗੇ, ਪਹਿਲਾਂ ਇਹਨਾਂ ਵੱਲ ਜਾਂਦੇ। ਹੈ ਕਿੱਥੇ?
ਆ ਬੱਤੀ ਆਉਣ ਵਾਲੀ ਆ, ਨਿੱਕੇ ਨੁੱਕੇ ਬੰਨ ਲਈਏ ਤੇ ਪਾਣੀ ਲਾ ਲਈਏ ਨਾਲੇ। ਆ ਗਿਆਰਾਂ ਇੱਕੀ ਨੂੰ ਇਹੋ ਪਾਣੀ ਹੁਣ ਆ ਗਈ, ਇਹ ਵੀ ਗੱਬੇ ਚ ਆ ਗਈ ਆ। ਉਹ ਨੱਕਾ ਤੇ ਗਿਆ ਵੱਜ, ਹੁਣ ਆਟੋਮੈਟਿਕ ਲਾ ਦਿੰਦੇ ਆ, ਜੋ ਬੱਤੀ ਆਊਗੀ ਤੇ ਆਪੇ ਚੱਲ ਪਊਗੀ।
ਹਾਏ ਕਿੱਥੇ ਜੇ?
ਹਾਂ ਦੱਸ, ਕੀ ਬੜੀ ਹਫੜੀ ਆਉਂਦੀ, ਕੀ ਗੱਲ ਵਾ?
ਹਾਏ ਹਾਏ ਕੀ ਕਰਨ ਡਏ ਜੇ?
ਆ ਬੱਤੀ ਆਉਣ ਵਾਲੀ ਸੀ, ਮੈਂ ਕਿਹਾ
ਹਾਏ ਇੰਨੀ ਗਰਮੀ ਚ ਡਏ, ਪਾਣੀ ਪੀਣਾ ਵਾ?
ਪਾਣੀ ਤੇ ਪਹਿਲਾਂ ਤੂੰ ਪੀ, ਹਾਫਲੀ ਤੇ ਤੂੰ ਫਿਰਨ ਡਈ ਆ।
ਇੱਥੇ ਹੈਗਾ ਪਾਣੀ?
ਆਹ ਉਹ ਚ ਬੱਚੇ ਜਾ।
ਅੱਛਾ ਘਰ ਨੂੰ ਆਓ, ਮਰ ਜਾ।
ਕਿਉਂ,
ਉਹ ਮੇਰੀ ਮੰਮੀ ਲੱਗੀ ਆਉਣ,
ਤੂੰ ਕੀ ਕਰਾਂ?
ਉਹ ਖਾਣ ਪੀਣ ਲਈ ਕੋਈ ਬਰਫੀ ਬੁਰਫੀ ਲਿਆਓ।
ਤੂੰ ਹੈ ਨੀ ਭੁਜੀਆ ਭਈਆ ਕੀ ਕਰ
ਹਾਂ ਹਾਂ ਮੇਰੀ ਮੰਮੀ ਆਉਂਦੀ, ਭੁਜੀਆ ਖਵਾ ਲੈਣਾ ਵਾ।
ਆ ਭੁਜੀਆ ਖਵਾਲ ਦੇ, ਉਹ ਕਿਹੜੀ ਪਹਿਲੀ ਵਾਰੀ ਲੱਗੀ ਆ ਹੁਣ।
ਚਲੋ ਆਓਗਾ।
ਮੈਂ ਨੀ ਜਾਣਾ ਜਾਣਾ, ਮੇਰਾ ਟਾਈਮ ਨਹੀਂ ਹੈਗਾ,
ਹਾਏ ਆ ਜਾਓ ਇੱਕ ਮਿੰਟ ਦਾ ਕੰਮ ਵਾ।
ਮੈਂ ਕੋਈ ਮਿੰਟ ਦਾ ਕੰਮ ਨਹੀਂ ਹੈਗਾ।
ਹਾਏ ਇੱਥੇ ਲੱਗ ਗਿਆ, ਫੜ ਲਿਓ।
ਉਹ ਬੱਤੀ ਆਉਣ ਵਾਲੀ ਆ ਤਾਂ ਮੈਂ ਅਹ, ਭਰਨੀ ਜਰਾ ਇੱਕ।
ਆ ਨੱਕੇ ਬੰਨ ਕੇ ਚੱਲ ਜਾਓ, ਪਾਣੀ ਭਰ ਚੱਲਿਆ ਕਿਉਂ ਬੰਨੇ?
ਉਹ ਮੈਂ ਨੀ ਗਾ ਜਾਣਾ, ਭੁਜੀਆ ਭੁਜੀਆ ਖਵਾਲਦੀ।
ਮੈਂ ਆਪਣੀ ਮਾਂ ਨੂੰ ਭੁਜੀਆ ਨੀ ਖਵਾ ਲੈਣਾ। ਜਦੋਂ ਕੋਈ ਤੁਹਾਡੇ ਰਿਸ਼ਤੇਦਾਰ ਆਉਣ ਤੇ ਉਦੋਂ ਬਾਹਰ ਬਰਫੀਆਂ ਤੇ ਠੰਡੇ ਆਉਂਦੇ ਆ ਤੇ ਮੇਰੀ ਮਾਂ ਵਾਲੀ ਭੁਜੀਆ।
ਉਹ ਕੋਈ ਨੀ, ਜਦੋਂ ਬਾਅਦ ਚ ਕਿਤੇ ਆਊਗੀ ਫੇਰ ਲਿਆਵਾਂਗੇ, ਹੁਣ ਅੱਜ ਦਾ ਟਾਈਮ ਨਹੀਂ ਹੈਗਾ।
ਉਹ ਚਲੋ ਆਓਗਾ, ਇੱਕ ਮਿੰਟ ਲੱਗਣਾ ਵਾ।
ਉਹ ਮੈਂ ਨੀ ਗਾ ਜਾਣਾ ਜੁਣਾ, ਤੂੰ ਜਾਂਦੀ ਨੀ
ਆਓ ਕਿਉਂ
ਉਹ ਜਾ ਜਾ ਪ੍ਰਿਆ, ਮੈਂ ਤੈਨੂੰ ਆਖਣ ਡਿਆ ਤੂੰ।
ਉਹ ਵੇਖ ਲਓ, ਆ ਜਾਓ। ਹਾਂ
ਓਏ ਨੀ ਵੀ ਬੁੱਢੀਆਂ ਗਾਉਂ ਕਿਤੇ ਰੱਥਾ ਇਹਨੇ।
ਵੜਦੇ ਵੜਦੇ ਅੱਜ ਮੇਰੀ ਮਾਂ ਆਉਂਦਾ ਹੀ ਆ ਤੇ ਬਰਫੀ ਮੰਗ ਲਈ ਕੀ। ਚਲੋ ਆ ਜਾਓ ਹੁਣ।
ਕੋਈ ਨਾ ਆਉਂਦੀ ਤੇ ਇੱਕ ਨਾਲੇ ਦੱਸਦਾ ਉਹਨੂੰ ਕੋਈ ਕਰਤੂਤਾਂ ਤੇਰੀਆਂ ਨਾਲੇ।
ਕੀ ਦੱਸਣਾ ਤੁਸੀਂ ਮੈਨੂੰ?
ਆਹ ਉਹਨੂੰ ਦੱਸਦਾ ਨਾ ਕਰਤੂ ਏ ਵੀਹ ਕੰਮ ਕਰਨ ਵਾਲੇ ਪਏ ਘਰ ਦੇ, ਤੇ ਤੂੰ ਕਦੀ ਮੇਰੀ ਮਾਂ ਦੇ ਆਉਣ ਲੱਗੀ ਠੰਡਾ ਲਿਆ ਦੇ, ਕਦੀ ਹੁਣ ਕਦੀ ਠੰਡੇ ਲਿਆ ਦੇ ਤੇ ਕਦੀ ਬਰਫੀਆਂ ਲਿਆ ਦੇ ਤੇ ਕਦੀ ਕੁਛ ਲਿਆ ਦੇ।
ਹੁਣ ਲਿਆਉਣਾ ਪੈਣ ਡਿਆ ਤੇ ਕਿੱਦਾਂ ਮਿਰਚਾਂ ਲੜਨ ਡਈਆਂ ਵਾ। ਵੇਂਦੇ ਵੇ ਜਿੱਦਾਂ ਖਾ ਹੀ ਜਾਣਾ ਵਾ।
ਇਹ ਲੈ ਵੀ ਇਹ ਕਿਹੜੀ ਬੁੱਢੀ ਕਿ ਨਹੀਂ।
ਛੇਤੀ ਛੇਤੀ ਕੰਮ ਕਰਨਾ, ਮੰਮੀ ਨੇ ਆ ਜਾਣਾ ਲੱਗਦਾ ਟਾਈਮ ਸਿਰ।
ਆ ਲੈ।
ਲੈ ਆਏ ਜੇ?
ਆਹੋ।
ਬੜੀ ਛੇਤੀ ਆ ਗਏ।
ਤੇ ਬੜੀ ਛੇਤੀ ਹੋਣਾ ਹੋਰ ਮੈਂ
ਇਹ ਕੀ ਲੈ?
ਵੇਸਣ।
ਹਾਏ, ਆ ਕੀ?
ਕੀ ਆ ਕੀ?
ਸੜਿਆ ਵੇਸਣ ਚੁੱਕ ਆਏ ਜੇ।
ਤੋ ਹੋਰ ਕੀ ਲੈਣਾ ਸੀ?
ਮੈਂ ਬਰਫੀ ਮੰਗੀ ਸੀਗੀ।
ਉਹ ਮੈਂ ਨਹੀਂ ਆਉਣਾ ਹੁਣ।
ਉਹ ਮੈਨੂੰ ਨੀ ਪਤਾ ਵੀ ਮੇਰੇ ਮੰਮੀ ਕਿਹੜਾ ਰੋਜ਼ ਰੋਜ਼ ਆਉਣ ਡਈ ਆ। ਸੜਿਆ ਵੇਸਣ, ਮੈਂ ਆਖਿਆ ਸੀ ਬਰਫੀ ਲੈ ਕੇ ਆਇਓ, ਬਥੇਰੇ ਕੰਜੂਸ ਜੇ ਇਹਨਾਂ ਕੰਮਾਂ 'ਚ।
ਮੈਂ ਨਹੀਂ ਹੁਣ ਜਾਣਾ ਆਉਣਾ ਤੇਰਾ
ਭੈਣ ਦੀਆਂ ਫੀਸਾਂ ਤਾਰਨੀਆਂ ਹੈਗੀਆਂ, ਹੁਣ ਤਾਂ ਇਕੱਠਾ ਦਸ ਦਸ ਹਜ਼ਾਰ ਦਿੰਦੇ ਸੀਗੇ। ਜੇ ਹੁਣ ਸੌ ਦੋ ਸੌ
ਨਹੀਂ, ਔਰ ਹੁਣ ਤੋਂ ਫੇਰ ਉਹਦੀਆਂ ਫੀ- ਫੀਸਾਂ ਦਾ ਵੀ ਹੁਣ ਆਉਣਾ।
ਉਹ ਤੁਸੀਂ ਮੈਨੂੰ ਨੀ ਪਤਾ।
ਉਹ ਮੈਂ ਨਹੀਂ ਜਾਣਾ ਆਉਣਾ ਹੁਣ।
ਉਹ ਫੜੋ, ਲੈ ਕੇ ਆਓ, ਚਲੋ ਬਰਫੀ ਲੈ ਕੇ ਆਓ।
ਤੋ ਇੱਕ ਤੇ ਬੁੱਢੀ ਨੇ ਇੰਨਾ ਸਤਾਇਆ ਨਾ ਇਹਨੇ, ਕਦੀ ਕੋਹ ਲਿਆਓ ਤੇ ਕਦੀ ਕੋਹ ਲਿਆਓ ਇੱਲੀ। ਉਹ ਫੇਰ ਮੋੜ ਕੇ ਆਵਾਂ ਹੁਣ ਇਹਨੂੰ।
ਹਾਏ ਰੱਬਾ, ਇੱਕ ਚੀਜ਼ ਦਾ ਤੇ ਮੈਨੂੰ ਚੇਤਾ ਹੀ ਭੁੱਲ ਗਿਆ। ਆ ਗਈ।
ਆ ਲੈ।
ਲੈ ਆਏ ਨੇ?
ਆਹੋ।
ਉਹ ਮੈਨੂੰ ਇੱਕ ਚੀਜ਼ ਦਾ ਤੇ ਚੇਤਾ ਹੀ ਭੁੱਲ ਗਿਆ।
ਹੁਣ ਕੀ ਰਹਿ ਗਿਆ?
ਮੈਂ ਠੰਡਾ ਵੀ ਮੰਗਾਉਣਾ ਸੀਗਾ।
ਮੈਂ ਨਹੀਂ ਠੰਡਾ ਠੰਡਾ ਲੈ ਕੇ ਆਉਣਾ ਹੁਣ। ਉਦੋਂ ਸੁੱਤੀ ਸੀ ਜਦੋਂ ਗਿਆ ਸੀ, ਦੋ ਫੇਰੇ ਮਰਾ ਤੇ ਤੂੰ।
ਉਹ ਜਦ ਤੁਸੀਂ ਦੁਕਾਨ ਦੁਕਾਨ ਤੇ ਜਾਂਦੇ ਤੇ ਤੁਹਾਨੂੰ ਆਪਣੇ ਆਪ ਨਹੀਂ ਪਤਾ ਵੀ ਠੰਡਾ ਵੀ ਨਾਲ ਲਿਆਉਣਾ ਹੁੰਦਾ ਵਾ।
ਆਹ ਤੂੰ ਤੂੰ ਸੁੱਤੀ ਸੀ, ਦੋ ਫੇਰੇ ਮਰਾ ਤੇ ਕਦੀ ਮੈਂ ਵੇਸਣ ਨਹੀਂ ਖਾਂਦੀ, ਉਹ ਕਦੀ ਬਰਫੀ ਲਿਆਣ ਕੇ ਦੇ।
ਤੁਹਾਨੂੰ ਆਪਣੇ ਆਪ ਚੇਤਾ ਕਰਨਾ ਚਾਹੀਦਾ ਸੀ ਨਾ।
ਵੇਖ ਲਾ, ਚੰਗੀ ਆ।
ਆਹੋ।
ਹਾਂ, ਪਹਿਲਾਂ ਉਹ ਖਾ ਜਾ।
ਸਵਾਦ ਵੀ ਨਾ ਵੇਖਾਂ ਕਿਤੇ ਦਹੀਂ ਨਾ ਲੈ ਆਂਦੀ ਹੋਵੇ।
ਆਹੋ, ਹੁਣ ਕੋ ਕੋ ਬਹਿ ਕੇ ਇੱਥੇ ਬਣਾ ਕੇ ਨਾ ਲਿਆਦਾ ਖੋਆ ਮਰਾ ਕੇ।
ਹੂੰ, ਅੱਗੇ ਮੈਂ ਨਹੀਂ ਬੜਾ ਖੋਆ ਮਾਰ ਮਾਰ ਦਿੰਦੇ ਜੇ ਮੇਰੀ ਮਾਂ ਨੂੰ।
ਆਹੋ, ਤਾਂ ਕੋਈ ਦੀ ਸਪੈਸ਼ਲ ਬਰਫੀ ਬਰਫੀ ਬਣਾ ਕੇ ਲਿਆਦਾ ਤੇਰੀ ਮਾਂ ਲਈ ਹੈ।
ਹੂੰ, ਤੇ ਜਾਓ ਹੁਣ ਕਰ ਲਓ ਕੰਮ ਜਿਹੜਾ ਕਰਨਾ ਵਾ। ਵੱਡੇ ਆਏ ਖੋਆ ਮਾਰਨ ਵਾਲੇ, ਜਾਣਦੀ ਵੱਡੇ ਤੁਹਾਨੂੰ ਨਾਜੋ ਖਾਣ ਬਰਫੀ ਲਿਆਉਣ ਲੱਗਿਆ ਕਿਹੜਾ ਚ ਪੰਜਾਹ ਤਰਲੇ ਮਾਰੇ ਆ।
ਇਹ ਲੈ ਇਹਨੇ ਨਾ ਇੰਨਾ ਸਤਾਇਆ ਨਾ, ਕਦੀ ਕੋਹ ਲਿਆ ਦੇ, ਕਦੀ ਕੋਹ ਲਿਆ ਦੇ।
ਨਹੀਂ ਕੀ ਸਤਾਤਾ ਮੈਂ ਤੁਹਾਨੂੰ ਹੁਣ?
ਹਾਂ ਦੱਸ।
ਆ ਮੰਮੀ ਦਾ ਫੋਨ ਆ ਗਿਆ, ਜਾਓ ਲੈ ਆਓ ਜਾ ਕੇ।
ਉਹ ਤੂੰ ਕਿਹੜੇ ਚੈਨ ਨਾਲ ਬਹਿਣ ਦੇਣਾ ਕਿ ਨਹੀਂ ਬਹਿਣ ਦੇਣਾ?
ਤੇ ਬੈਠੇ ਜੇ ਉਦੋਂ ਦਾ ਕੀ ਕਰਨ ਡਏ ਜੇ?
ਕਦੀ ਵੇਸਣ ਨਹੀਂ ਮੈਂ ਖਾ ਉਹਨੇ, ਕਦੀ ਬਰਫੀ ਲਿਆ ਦੇ, ਕਦੀ ਦੋ ਫੇਰੇ ਅੱਗੇ ਤੋਂ ਅੱਡੇ ਤੇ ਮਰਾਤੇ ਆ।
ਤੇ ਮੈਨੂੰ ਕੀ ਪਤਾ ਸੀ ਉਹਨੇ ਆ ਜਾਣਾ, ਉਦੋਂ ਦਸ ਮਿੰਟ ਬਹਿ ਜਾਂਦੇ ਉੱਥੇ।
ਆ ਉਦੋਂ ਤੂੰ ਦੱਸ ਦਿੰਦੀ ਵੀ ਆਉਣ ਵਾਲੀ ਆ, ਤੇ ਉਦੋਂ ਮੈਂ ਦਸ ਮਿੰਟ ਉੱਥੇ ਬਹਿ ਕੇ ਤੇ ਲੈ ਆਉਂਦਾ ਉਹਨੂੰ ਨਾਲ।
ਲੈ ਵੀ ਉਹਦੇ ਵੱਲ ਵੇਖ ਕੇ ਤੇ ਇੰਨਾ ਮੱਥੇ ਵੱਟ ਪਾਉਂਦੇ ਆ ਨਾ, ਉਹਨਾਂ ਨੇ ਧੀ ਦੇਤੀ ਤਾਂ ਕਰਕੇ ਇੰਨਾ ਚਿਰ ਜੁੜ ਗਈ ਆ, ਉਹ ਵੀ ਨਹੀਂ ਮਿਲਣੀ।
ਧੀ ਦੇਤੀ ਤਾਂ ਧੀ ਆ ਜੁੜ ਗਈ ਆ। ਉਹ ਤੇਰੇ ਤੋਂ ਵਧੀਆ ਮਿਲਦੀਆਂ ਸੀ।
ਚੱਲ ਚੰਗਾ ਲਿਆਂਦੀ ਨਾ ਫਿਰ ਕੋਈ ਵੀ।
ਲੈ ਆਉਂਗਾ ਹੁਣ ਕੋਈ ਨਾ ਕੋਈ।
ਹੂੰ ਤੋਰ ਦਿਓ ਫਿਰ ਅੱਜ ਨਾਲ ਹੀ ਵੇਖ ਲਾਂਗੇ ਕਿਹੜੀ ਆ ਜਾਊਗੀ।
ਆਹੋ, ਤੋਰ ਦੇਣੀ ਹੈ ਨਾਲ, ਤੋਰ ਦੇਣੀ ਅੱਜ।
ਵੱਡੇ ਨਾਟੋ ਖਾਂ ਮੈਂ ਭੁੱਲੀ ਨੀ ਤੁਹਾਨੂੰ।
ਆ ਤੋਰ ਦੇਣੀ ਅੱਜ।
ਹਾਏ ਆ ਗਈ ਮੇਰੀ ਮੰਮੀ।
ਸਤਿ ਸ੍ਰੀ ਅਕਾਲ।
ਸੱਸ ਮੰਮੀ ਕੀ ਹਾਲ ਆ?
ਠੀਕ, ਆਪਣੀ ਸੁਣਾ ਤੂੰ।
ਹਾਂ ਵਧੀਆ। ਡੈਡੀ ਨੀ ਆਏ?
ਡੈਡੀ ਤੇਰਾ ਝੋਨਾ ਝਾਨਾ ਡਿਆ ਵਢਾਉਣ ਤੇ ਉਹ ਟਾਈਮ ਨਹੀਂ, ਮੈਂ ਕਿਹਾ ਚੱਲ ਮੈਂ ਆਪ ਹੀ ਹੋ ਆਉਣੀ, ਕਈਆਂ ਦਿਨਾਂ ਦੀ ਕਰਨ ਡਈ ਵੀ ਜਾਵਾਂ ਜੋਤੀ ਕੋ ਜਾਵਾਂ, ਤੇ ਮੈਂ ਕਿਹਾ ਹੋ ਹੀ ਆਉਣੀ ਅੱਜ ਜੋ।
ਅੱਛਾ ਅੱਛਾ ਅੱਛਾ
ਠੀਕ।
ਅੱਛਾ, ਕਿੱਦਾਂ ਠੀਕ ਠੀਕ ਆ ਫਿਰ ਤਾਂ?
ਹਾਂ ਠੀਕ ਵਾ, ਲੈ ਨਿਆਣਿਆਂ ਨੇ ਸਮਾਨ ਲਿਆਂਦਾ।
ਚੱਲ ਰਹਿਣ ਦੇਣਾ ਸੀਗਾ।
ਕੋਈ ਨੀ, ਖਾ ਲੈਣਗੇ ਨਿਆਣੇ ਵਿੱਚ।
ਅੱਛਾ
ਹਾਂ, ਹੋਰ ਠੀਕ ਠਾਕ ਸੱਸ ਤੇਰੀ?
ਹਾਂ ਠੀਕ ਠਾਕ ਆ।
ਹਾਂ,
ਬਹਿ ਜਾ, ਮੈਂ ਪਾਣੀ ਲਿਆਉਣੀ ਆ।
ਲੈ ਆ ਚੱਲ ਥੋੜਾ ਜਿਹਾ।
ਆ ਲੈ ਮੰਮੀ ਪਾਣੀ।
ਕਿੱਥੇ ਗਏ ਅੱਜ ਸਾਰੇ ਜਣੇ?
ਇਹ ਨਿਆਣੇ ਤੇ ਸਕੂਲੇ ਗਏ ਈ ਓ, ਤੇ ਮੰਮੀ ਦਾ ਤੈਨੂੰ ਪਤਾ ਤਾਂ ਹੈਗਾ ਵਾ, ਜਦੋਂ ਕੰਮ ਦਾ ਵੇਲਾ ਹੁੰਦਾ ਉਦੋਂ ਗਜੇ ਤੇ ਚੜ ਜਾਣਾ, ਕਦੀ ਕਿਸੇ ਦੇ ਘਰ ਕਦੀ ਕਿਸੇ ਦੇ ਘਰ।
ਹੂੰ ਹੂੰ
ਜਦੋਂ ਕੰਮ ਹੋ ਜਾਣਾ ਉਦੋਂ ਘਰ ਨੂੰ ਆ ਜਾਣਾ।
ਹੂੰ ਹੂੰ
ਤੇ ਆਈਆਂ ਕੁੜੀਆਂ ਹੀ ਆ ਇਹ ਤੇ ਕਿਤੇ ਏਡੀਆਂ ਬੱਦ ਬਲਾਵਾਂ ਹੀ ਆ ਨਾ, ਪਤਾ ਨੀ ਤੁਸੀਂ ਕੀ ਵੇਖ ਕੇ ਆ ਘਰ ਲੱਭਿਆ ਮੇਰਾ।
ਚੱਲ ਰਲ ਮਿਲ ਕੇ ਰਿਹਾ ਕਰੋ, ਏਦਾਂ ਨਾ ਕਰਿਆ ਕਰੋ।
ਇਹ ਮੰਮੀ ਰਲ ਮਿਲ ਕੇ ਰਹਿੰਦੀਆਂ ਵਾ, ਇਹ ਤਾਂ ਹੈਗੀਆਂ ਬਲਾਵਾਂ ਵਾ।
ਹੂੰ ਚੱਲ ਕੋਈ ਨੀ, ਕਰਨ ਦਿਆ ਕਰ ਜੋ ਕਰਦੀਆਂ, ਤੂੰ ਆਪਣਾ ਦਿਮਾਗ ਆਪ ਵਰਤਿਆ ਕਰਨਾ ਵੀ ਵੀ ਆਹ ਚੀਜ਼ ਏਦਾਂ ਬਣਾਉਣੀ ਆ, ਏਦਾਂ ਬਣਾਉਣੀ ਆ।
ਆ ਜਿਹੜੀ ਵੱਡੀ ਆ ਨਾ, ਇਹ ਤੇ ਕਿਤੇ ਵੱਢਣ ਵਾਲੀ ਓ।
ਹੂੰ ਚੱਲ ਕੋਈ ਨੀ, ਸਕੂਲੇ ਜਾਂਦੀਆਂ ਅਜੇ ਕਿਹੜੀਆਂ ਉਹ ਨਿਆਣੀਆਂ, ਪਤਾ ਨੀ ਕੀ ਕਹਿਣਾ ਕੀ ਕਰਨਾ।
ਨਿਆਣੀਆਂ ਨੀ ਓ, ਉਹ ਤਾਂ ਇੱਥੇ ਚਾਰ ਦਿਨ ਰਹੇਂਗੇ ਤੇ ਤੈਨੂੰ ਪਤਾ ਲੱਗ ਜੂਗਾ ਉਹ ਮੈਂ ਹੋਈ ਆ ਜਿਹੜੀ ਕੱਟਣ ਡਈ ਇਹਨਾਂ ਚ।
ਹੂੰ ਚੱਲ ਕੋਈ ਨੀ, ਉਹ ਜਾਂਦੀਆਂ, ਤੂੰ ਕੱਲੀ ਘਰ ਰਹਿਨੀ ਤੇ ਤੇਰੀ ਆ ਉਹ ਤੇ ਜ਼ਿੰਮੇਵਾਰੀ ਸਾਰੀ ਤੂੰ ਹੀ ਕਰਨੇ ਸਾਰੇ ਕੰਮ ਹੈ।
ਜ਼ਿੰਮੇਵਾਰੀ ਨਹੀਂ ਆ ਬਾਬਾ, ਆਹ ਜਿਹੜੀ ਵੱਡੀ ਆ ਇਹਨੇ ਤਾਂ ਪਹਿਲਾਂ ਉਹ ਪੈਸਿਆਂ ਤੋਂ ਲੜਾਈ ਪਾ ਛੜੀ, ਫੇਰ ਇਹਨੇ ਆ ਲੂਣ ਪਾਤਾ ਸਬਜ਼ੀ ਚ, ਫਿਰ ਉਹ ਤੋਂ ਲੜਾਈ ਪਾ ਛੜੀ।
ਹੂੰ ਹੂੰ ਨਾ
ਇਹ ਜਦੋਂ ਵੇਖੋ ਮੈਨੂੰ ਹੀ ਗਾਲਾਂ ਵਰਾਉਂਦੀ ਰਹੂ ਸੋਨੂ ਕੋਲੋਂ।
ਚੱਲ ਕੋਈ ਨੀ, ਤੂੰ ਚੁੱਪ ਕਰ ਰਿਹਾ ਕਰ ਤੇ ਨਾਲੇ ਤੂੰ ਦੱਸਿਆ ਨਾ ਨਾ ਕਰ ਕੋਈ ਗੱਲ ਇਹਨਾਂ ਨੂੰ, ਤੇ ਆਪਣੀ ਵੀ ਕਰ ਲਿਆ ਜਿਹੜਾ ਕੰਮ ਕਰਨਾ ਵਾ।
ਦੱਸਿਆ ਕਿੱਦਾਂ ਨਾ ਕਰਾਂ, ਆੜੀ ਵੱਡੀ ਐ ਤੇ ਨਿੱਕੀ ਨਿੱਕੀ ਗੱਲ ਉਹਨੂੰ ਦੱਸਦੀ ਵੀਰ ਆਪਣੇ ਨੂੰ, ਦੇ ਕੇ ਉਹਨੂੰ ਚੁੱਕਣਾ ਤੇ ਮੇਰੇ ਦੁਆਲੇ ਕਰਾ ਦਿੰਦੀ ਆ।
ਹੂੰ ਚੱਲ ਕੋਈ ਨੀ, ਜਾਣਦੇ ਹੁਣ ਤੂੰ ਨਾ ਇੰਨੀ ਵੀ ਕਰਿਆ ਕਰ ਕੋਈ ਗੱਲ, ਕਰਨ ਦਿਆ ਕਰ ਜੋ ਕਰਦੀਆਂ ਵਾ, ਹੁਣ ਫੇਰ ਕੀ ਕਰਨਾ।
ਇਹ ਜ਼ਿਆਦਾ ਹੀ ਕਿਤੇ ਵੱਢਣ ਵਾਲੀ ਆ, ਇਹ ਤੇ ਬਾਬਾ ਵਿਆਹੀ ਜਾਊਗੀ ਨਾ ਤੇ ਸਾਡੇ ਗਲੋਂ ਲੱਥੂਗੀ।
ਕੋਈ ਨੀ, ਚੱਲ ਹੀ ਜਾਣਾ ਆਪਣੇ ਘਰ, ਕਿੰਨਾ ਕੁ ਚਿਰ ਬਹਿ ਰਹਿਣਾ ਵਿਚਾਰੀਆਂ ਨੇ ਹੈ।
ਇਹ ਮੰਮੀ ਹੁਣ ਏਦਾਂ ਹੀ ਤੁਸੀਂ ਏਦਾਂ ਕਹੀ ਜਾਂਦੇ ਜੇ ਨਾ, ਮੈਨੂੰ ਪੁੱਛ ਕੇ ਵੇਖੋ।
ਹੂੰ।
ਚੱਲ ਕੋਈ ਨੀ,
ਚੱਲ ਕੋਈ ਨੀ, ਏਦਾਂ ਹੀ ਘਰਾਂ 'ਚ ਖਰਾ ਹੁੰਦੀਆਂ ਹੁੰਦੀਆਂ ਦੋ ਭਾਂਡੇ ਜਿੱਥੇ ਖੜਕ ਪੈਂਦੇ ਆ, ਕੋਈ ਨੀ।
ਆਹ ਇਹ ਤਾਂ ਹੈਗਾ ਵਾ।
ਹਾਂ।
ਚੱਲ ਪਾਣੀ ਧਾਣੀ ਤੇ ਪੀਓ, ਇੱਥੇ ਤੇ ਆਓ ਕੰਜਰਖਾਨਾ ਰਹਿਣਾ।
ਆਹ ਲੈ ਰੱਖਿਆ।
ਲੈ ਮੈਂ ਰੱਖ ਕੇ ਆਉਣੀ, ਬਹਿ ਜਾ, ਮੈਂ ਚਾਹ ਬਣਾ ਕੇ ਲਿਆਉਣੀ ਆ। ਚਾਹ ਵੀ ਰੇਝੀ ਚੱਲੀ। ਹਾਏ ਹਾਏ, ਇਹ ਕਿੱਧਰੋਂ ਆ ਗਈ ਆ? ਜੇ ਹੁਣ ਮੈਂ ਭੇਜੀ ਆ, ਕਿਤੇ ਮੁੜਦੇ ਪੈਰੀ ਵਾਪਸ ਆ ਗਈ। ਕਿਤੇ ਇੰਨਾ ਕੋ ਚੈਨ ਹੀ ਨਹੀਂ ਹੈਗਾ ਵੀ ਤੂੰ ਘੜੀ ਪਾ ਲੋ ਉੱਥੇ ਬਹਿ ਜਾ, ਹੁਣ ਆਣ ਕੇ ਲੁੱਤੀਆਂ ਲਾਊਗੀ।
ਲੈ ਭੈਣ ਜੀ ਆਏ ਆ। ਭੈਣ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਠੀਕ ਠਾਕ?
ਹਾਂਜੀ ਠੀਕ ਠਾਕ, ਤੁਸੀਂ ਸੁਣਾਓ?
ਬਸ ਵਧੀਆ।
ਹਾਂ, ਝੋਨਾ ਵਢਾ ਲਿਆ ਵਾ?
ਹਾਂਜੀ, ਡਏ ਆ ਵੱਢਣ।
ਅੱਛਾ ਠੀਕ।
ਹਾਂ, ਹੋਰ ਸੁਣਾਓ ਤੁਸੀਂ, ਘਰ ਬਾਹਰ ਦਾ ਕਿੱਦਾਂ ਚੱਲਦਾ ਕੰਮ ਧੰਦਾ?
ਘਰ ਬਾਹਰ ਦਾ ਇਦਾਂ ਹੀ ਆ, ਚੱਲਦਾ ਹੀ ਜਾਂਦਾ ਮਾੜਾ ਚੰਗਾ।
ਹੋਰ ਕਿੱਦਾਂ ਕਿ ਫੋਨ ਲਾਇਆ ਸੀ ਤੁਸੀਂ ਮੈਨੂੰ ਵੀ ਆਓ ਜ਼ਰੂਰ, ਕੀ ਗੱਲਬਾਤ ਚੱਲਦੀ?
ਫੋਨ ਤਾਂ ਮੈਂ ਤੁਹਾਨੂੰ ਤਾਂ ਕਰਕੇ ਲਾਇਆ ਸੀ, ਇਹਨਾਂ ਨੇ ਬੜਾ ਸਤਾਇਆ ਵਾ। ਜੇ ਤੇ ਮੈਂ ਜੋਤੀ ਨੂੰ ਸਮਝਾਉਣੀ ਆ ਤੇ ਇਹ ਵੀ ਨਹੀਂ ਸਮਝਦੀ, ਤੇ ਜੇ ਕੁੜੀਆਂ ਨੂੰ ਸਮਝਾਉਣੀ ਆ, ਕੁੜੀਆਂ ਤਾਂ ਫੇਰ ਵੀ ਸਮਝ ਜਾਂਦੀਆਂ, ਤੇ ਇਹ ਕਿਸੇ ਨਾ ਕਿਸੇ ਗੱਲ ਤੋਂ ਕਿਸੇ ਨਾ ਕਿਸੇ ਗੱਲ ਤੋਂ ਲੜਾਈ ਕਰਦੀ ਰਹਿੰਦੀ ਹੈ।
ਹੂੰ।
ਤੇ ਤੁਸੀਂ ਇਹਨੂੰ ਸਮਝਾਓ, ਮੈਂ ਤਾਂ ਬੜਾ ਸਮਝਾ ਸਮਝਾ ਵੇਖ ਲਿਆ।
ਚੱਲ ਕੋਈ ਨੀ, ਨਿਆਣੀ ਆ ਜੇ, ਤੁਸੀਂ ਆਪ ਹੀ ਸਮਝਾਇਆ ਕਰੋ ਸਾਰੀ ਗੱਲਬਾਤ ਵੀ ਕੁੜੀਆਂ ਏਦਾਂ ਨਿਆਣੀਆਂ ਜੇ, ਤੂੰ ਨਾ ਏਦਾਂ ਕਰਿਆ ਕਰ।
ਮੈਂ ਤਾਂ ਸਮਝਾ ਕੇ ਥੱਕ ਗਈ ਆ, ਇਹ ਨਹੀਂ ਸਮਝਦੀ। ਮੈਂ ਤਾਂਹੀਓ ਤੁਹਾਨੂੰ ਸੱਦਿਆ ਸੀਗਾ ਵੀ ਇਹਨੂੰ ਸਮਝਾਓਗੋ ਥੋੜਾ ਬਹੁਤਾ, ਇਸ ਤਰ੍ਹਾਂ ਚੰਗੇ ਨਹੀਂ ਲੱਗੀਦਾ, ਆਂਢ ਗੁਆਂਢ ਮੇਲਾ ਵੇਂਦਾ ਨਾਲੇ ਤਮਾਸ਼ਾ।
ਚੱਲ ਕੋਈ ਨੀ, ਮੈਂ ਉਹਨੂੰ ਸਮਝਾ ਜੂੰਗੀ ਵੀ ਏਦਾਂ ਦਾ ਕਰਿਆ ਕਰ, ਤੂੰ ਆਹ ਕੰਮ ਏਦਾਂ ਕਰ ਲਿਆ ਕਰ ਤੇ ਜਿਸ ਤਰ੍ਹਾਂ ਚਲੋ।
ਅਸੀਂ ਅੱਗੇ ਵੀ ਇਹਨੂੰ ਕਿਹਾ ਸੀ, ਅਸੀਂ ਕਿਹਾ ਸੀ ਤੇਰੀ ਮੰਮੀ ਡੈਡੀ ਨੂੰ ਸੱਦਣਾ, ਤੇ ਇਹ ਫਿਰ ਤਰਲੇ ਲੈਂਦੀ ਆਂਦੀ ਸੀ ਨਾ ਦੱਸਿਓ ਉਹਨਾਂ ਨੂੰ, ਨਾ ਦੱਸਿਓ, ਤੇ ਮੈਂ ਕਿਹਾ ਹੁਣ ਦੱਸਣਾ ਹੀ ਪੈਣਾ।
ਆਪ ਹੀ ਚਲੋ ਬੁਰੇ ਲੱਗੀਦਾ ਏਦਾਂ। ਤੇ ਚੱਲ ਕੋਈ ਨੀ, ਸਮਝਾ ਜੂੰਗੀ ਮੈਂ ਉਹਨੂੰ, ਨਾ ਕਰੂਗੀ ਮੁੜ ਕੇ ਏਦਾਂ।
ਹਾਂ, ਤੇ ਮੈਂ ਤਾਂ ਕਰਕੇ। ਹਾਂਜੀ, ਇਹਨੂੰ ਸਮਝਾਇਓ ਜ਼ਰੂਰ। ਮੈਂ ਤਾਂ ਸਗੋਂ ਇਹਨਾਂ ਨਾਲ ਲੜਦੀ ਨਹੀਂ, ਮੈਂ ਤੇ ਇਹਨਾਂ ਨੂੰ ਕਦੀ ਕੁਛ ਆਖਿਆ ਹੀ ਨੀ ਗਾ, ਇਹ ਆਪੋ ਵਿੱਚ ਦੀ ਦੋਵੇਂ ਲੜਦੀਆਂ ਰਹਿੰਦੀਆਂ, ਇੰਨਾ ਸਤਾਉਂਦੀਆਂ ਇਹ।
ਚੱਲ ਕੋਈ ਨੀ, ਤੁਸੀਂ ਸਮਝਾਇਓ ਹਰਮਨ ਨੂੰ ਵੀ ਨਾ ਕਰਿਆ ਕਰੇ ਏਦਾਂ, ਕਈ ਘਰਾਂ 'ਚ ਗੱਲਾਂ ਹੋ ਜਾਂਦੀਆਂ ਏਦਾਂ ਥੋੜਾ, ਫਿਰ ਰੋਜ਼ ਰੌਲਾ ਪਾਉਂਦੇ ਚੰਗੇ ਵੀ ਨੀ ਲੱਗੀਦਾ।
ਹਾਂਜੀ।
ਹਾਂ। ਤੇ ਚੱਲ।
ਹੋਰ ਚਾਹ ਪਾਣੀ ਪੀਤਾ ਵਾ?
ਹਾਂਜੀ, ਚਾਹ ਪਾਣੀ ਕੋਈ ਨੀ, ਪੀ ਲੈਨੇ ਚਾਹ ਪਾਣੀ, ਇੱਥੇ ਹੀ ਆ, ਕੋਈ ਨੀ ਅੱਜ ਮੈਂ।
ਠੀਕ ਆ।
ਹਾਂਜੀ।
ਹੋਰ ਮੰਮੀ ਗੱਲਾਂ ਕਰਨ ਡੇ ਜੇ?
ਹਾਂਜੀ ਹਾਂਜੀ।
ਹਾਂ।
ਕਿੱਦਾਂ, ਠੀਕ ਹੀ ਮੰਮੀ ਹੁਣ ਉਹ ਵੀਰ ਗੁਲਜ਼ਾਰ?
ਹਾਂ ਹਾਂ ਠੀਕ ਵਾ, ਕੱਲ ਲਿਆਂਦੀ ਦਵਾਈ ਦੂਈ, ਠੀਕ ਆ ਹੁਣ।
ਅੱਛਾ, ਠੀਕ ਠੀਕ ਆ,
ਹਾਂ, ਆਂਦਾ ਫਰਕ ਵਾ ਅੱਗੇ ਨਾਲੋਂ।
ਠੀਕ ਜੇ।
ਹੋਰ ਜੋਤੀ, ਕੀ ਗੱਲ ਘਰ 'ਚ ਕੀ ਗੱਲ ਚੱਲਦੀ? ਤੂੰ ਤਾਂ ਦੱਸੀ ਨੀ ਕੋਈ ਮੈਨੂੰ ਗੱਲ ਵੀ ਜਾਂ ਕਿੱਦਾਂ ਤੇ ਕਿੱਦਾਂ ਨਹੀਂ ਹੈ।
ਦੱਸਣੀ ਕੀ ਮੰਮੀ ਤੁਹਾਨੂੰ, ਮੈਂ ਹੁਣੇ ਦੱਸਣ ਤੇ ਡਈ ਸੀਗੀ।
ਹੂੰ।
ਉਹ ਜਿਹੜੀ ਵੱਡੀ ਕੁੜੀ ਆ ਨਾ, ਉਹ ਤੇ ਮੇਰੇ ਮਗਰ ਹੱਥ ਧੋ ਕੇ ਪਈ ਆ।
ਚੱਲ ਕੋਈ ਨੀ, ਨਿਆਣੀਆਂ ਵਾ, ਏਦਾਂ ਨਾ ਕਰਿਆ ਕਰ ਤੂੰ ਵੀ, ਮੇਰੇ ਗੱਲ ਸੁਣ, ਸਮਝਿਆ ਕਰ ਕੋਈ ਗੱਲ ਹੈ।
ਨਿਆਣੀਆਂ ਵਾ ਤੇ ਉਹ ਕਿਹੜਾ ਸਮਝਦੀਆਂ ਵਾ ਵੀ ਸਾਡੀ ਭਰਜਾਈ ਆ, ਭਰਜਾਈਆਂ ਵਾਂਗੂ ਤੇ ਸਮਝਦੀ ਨਹੀਂ ਆ।
ਚੱਲ ਕੋਈ ਨੀ, ਮੇਰੇ ਗੱਲ ਸੁਣ, ਸਕੂਲ ਜਾਂਦੀਆਂ ਤੇ ਆਇਆ ਆਉਂਦੀਆਂ ਘੜੀ ਦੀ ਪਲ ਦਿਹਾੜੀ, ਉਹ ਸੁ- ਸਾਰੀ ਦਿਹਾੜੀ ਤੇ ਕਾਲਜ ਰਹਿੰਦੀਆਂ, ਉਹ ਕਿਹੜੀਆਂ ਘਰ ਬੈਠੀਆਂ ਰਹਿੰਦੀਆਂ।
ਉਹ ਜਦੋਂ ਆਉਂਦੀਆਂ ਉਦੋਂ ਤੇ ਵੱਢ ਖਾਣ ਪੈਂਦੀ, ਪੁੱਛ ਲਓ ਹਾਂ ਮੰਮੀ ਨੂੰ।
ਮੈਂ ਤੇ ਆਪ ਇਹਨੂੰ ਕਿਹਾ, ਮੈਂ ਕਿਹਾ ਵੀ ਚੱਲ ਕੋਈ ਨੀ, ਨਿਆਣੀਆਂ ਸਿਆਣੀਆਂ ਵਾ ਤੇ ਤੁਸੀਂ ਨਾ ਇੰਨਾ ਵੀ ਰੌਲਾ ਪਾਇਆ ਕਰੋ, ਜਿਹੜੀ ਗੱਲ ਹੁੰਦੀ ਮੈਨੂੰ ਦੱਸਿਓ, ਮੈਂ ਆਪੇ ਹਰਮਨ ਨੂੰ ਸਮਝਾ ਲੂੰਗੀ।
ਚੱਲ ਕੋਈ ਨੀ। ਹਾਂ।
ਤੇ ਪਰ ਇਹ ਸਮਝਦੀਆਂ ਹੀ ਨਹੀਂ ਕੁਛ ਵੀ, ਇਹ ਲੜਦੀਆਂ ਹੀ ਰਹਿੰਦੀਆਂ ਕੁੜ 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 ਜਦੋਂ ਇਹਨਾਂ ਚਮਕੇ ਜ਼ਬਾਨਾਂ।
ਚੱਲ ਕੋਈ ਨੀ, ਹੁਣ ਗਾਂਹ ਤੋਂ ਨਾ ਏਦਾਂ ਕਰੀ, ਮੇਰੇ ਗੱਲ ਸੁਣ, ਬੁਰੇ ਲੱਗੀਦਾ ਏਦਾਂ।
ਇਹਨੂੰ ਪੁੱਛ ਲਓ, ਮੈਂ ਇਹਨੂੰ ਕਦੀ ਨਹੀਂ ਕੋਈ ਮਾੜੀ ਚੰਗੀ ਆਖੀ, ਨਾ ਕਿਸੇ ਡੁੱਲੇ ਤੋਂ ਨਾ ਵਿਗੜੇ ਤੋਂ ਕਦੀ ਕੁਛ ਆਖਿਆ ਹੋਵੇ ਇਹਨੂੰ।
ਨਾ।
ਆਹ ਤੁਸੀਂ ਚੰਗੀ ਕੀਤੀ ਵੀ ਲਾ ਕੇ ਫੋਨ ਉਹਨਾਂ ਨੂੰ ਸੱਦ ਲਿਆ ਤੇ ਤੁਸੀਂ ਵੀ ਨੀ ਮੈਨੂੰ ਦੱਸਿਆ ਵੀ ਇਹਨਾਂ ਨੇ ਫੋਨ ਲਾ ਕੇ ਸੱਦਿਆ ਵਾ।
ਕੋਈ ਨੀ। ਮੈਂ ਤਾਂ ਓਦਾਂ ਹੀ ਆ ਜਾਣਾ ਸੀ ਫੋਨ ਤੋਂ ਬਗੈਰ ਹੀ, ਮੇਰਾ ਮਨ ਕਰਨ ਡਿਆ ਸੀ ਕਿ ਮੈਂ ਜਾ ਵੇਖਾਂ ਤੂੰ।
ਜਦੋਂ ਮੈਂ ਹਾਂ ਘਰ 'ਚ ਗੱਲ ਹੋਈ, ਜਦੋਂ ਮੈਂ ਨੀ ਇਹਨਾਂ ਤਾਈਂ ਕੋਈ ਗੱਲ ਪਹੁੰਚਾਉਂਦੀ ਤੇ ਤੁਹਾਡਾ ਕੀ ਮਤਲਬ ਹੁੰਦਾ ਫੋਨ ਲਾਉਣ ਦਾ?
ਤੇ ਫਿਰ ਜਦੋਂ ਤੁਸੀਂ ਸਭ ਤੁਸੀਂ ਸਮਝਦੀਆਂ ਹੀ ਨਹੀਂ ਹੈਗੀਆਂ, ਜਦੋਂ ਮੈਂ ਤੁਹਾਨੂੰ ਆਂਦੀ ਰਹਿੰਦੀ ਨਾ ਲੜੋ ਨਾ ਲੜੋ, ਤੁਸੀਂ ਹਟਦੀਆਂ ਤੇ ਫਿਰ ਮੈਂ ਹਾਰ ਕੇ ਇਹਨੂੰ ਦੱਸਣਾ ਹੀ ਭੈਣ ਜੀ ਨੂੰ।
ਤੁਸੀਂ ਵੀ ਹੱਦ ਹੀ ਕੀਤੀ ਮੰਮੀ ਉਸ ਤਰ੍ਹਾਂ।
ਮੈਂ ਮੈਂ ਇਸੇ ਕਰਕੇ ਮੈਂ ਕਿਹਾ ਚੱਲ ਤੁਸੀਂ ਸਮਝਾ ਕੇ ਵੇਖ ਲਓ।
ਚੱਲ ਕੋਈ ਨੀ, ਮੇਰੇ ਗੱਲ ਸੁਣ, ਮੈਂ ਆਉਣਾ ਸੀ ਓਦਾਂ ਵੀ, ਤੇ ਤੂੰ ਇਹੋ ਜਿਹੀ ਟੈਨਸ਼ਨ ਨਾ ਲੈ, ਤੇ ਕੋਈ ਨੀ ਰਲ ਮਿਲ ਕੇ ਕਰ ਲਿਆ ਕਰੋ ਜਿਹੜਾ ਕੰਮ ਕਰਨਾ ਹੁੰਦਾ ਵਾ। ਕਈ ਗੱਲਾਂ ਮੇਰੇ ਗੱਲ ਸੁਣ, ਘਰਾਂ 'ਚ ਕਈ ਗੱਲਾਂ ਹੋ ਜਾਂਦੀਆਂ, ਏਦਾਂ ਥੋੜੀ ਰੌਲੇ ਪਾਈਦੇ ਫਿਰ ਘਰਾਂ ਦੇ, ਫਿਰ ਨਹੀਂ ਟਾਈਮ ਪਾਸ ਹੁੰਦੇ, ਏਦਾਂ ਬੁਰੇ ਲੱਗੀਦਾ।
ਕੰਮ ਤੇ ਮੈਂ ਸਾਰਾ ਕਰ ਲੈਨੀ ਆ। ਜਾਂ ਤੇ ਆਖੋ ਨਾ ਵੀ ਕੰਮ ਵੱਲੋਂ ਕਹਿਣ ਵੀ ਕੰਮ ਨਹੀਂ ਕਰਦੀ।
ਨਾ। ਨਹੀਂ, ਕੰਮ ਤੇ ਕਰ।
ਨਹੀਂ, ਕੰਮ ਕਰਦੀ, ਅਸੀਂ ਕਦੋਂ ਆਨੇ ਨਹੀਂ ਕਰਦੀ ਕੰਮ, ਉਹ ਤਰ੍ਹਾਂ ਹੀ ਲੜਦੀਆਂ ਰਹਿੰਦੀਆਂ ਥੋੜੀ ਥੋੜੀ ਨਿੱਕੀ ਨਿੱਕੀ ਗੱਲ ਤੋਂ ਚ ਲੜਦੀਆਂ ਰਹਿਣਾ ਇਹਨਾਂ।
ਚੱਲ ਕੋਈ ਨੀ, ਏਦਾਂ ਨੀ ਕਰੀਦਾ ਹੁੰਦਾ ਘਰਾਂ 'ਚ, ਫਿਰ ਟਾਈਮ ਪਾਸ ਨੀ ਏਦਾਂ ਹੁੰਦਾ ਜੇ ਜ਼ਿਆਦਾ ਵੀ ਏਦਾਂ ਹਰ ਵੇਲੇ ਕਰਦੇ ਰਹੀਏ ਨੋਕਾ ਟਕਾਈ ਤੇ ਬੁਰੇ ਲੱਗੀਦਾ ਨਾਲੇ। ਹੈਂ।
ਚਲੋ ਠੀਕ ਆ, ਮੈਂ ਭਾਂਡੇ ਰੱਖਾਂ ਫਿਰ ਚਾਹ ਵਾਲੇ।
ਚੱਲ ਭੈਣ ਜੀ, ਉੱਥੇ ਕੱਲੀ ਕਾਰੀ ਰਹੀ ਆ, ਇਹਨੂੰ ਪਤਾ ਨੀ ਏਦਾਂ ਵੀ ਰਲ ਕੇ ਕਿੱਦਾਂ ਰਹੀਦਾ, ਤੇ ਤੁਸੀਂ ਚੱਲ ਟੈ- ਆਪ ਹੀ ਸਮਝਾਇਆ ਕਰੋ ਇਹਨੂੰ, ਆਪ ਹੀ ਕੁੜੀਆਂ ਨੂੰ ਵੀ ਸਮਝਾਤਾ ਵੀ ਤੁਸੀਂ ਨਾ ਕਰੋ ਏਦਾਂ।
ਮੈਂ ਤਾਂ ਬਥੇਰਾ ਇਹਨਾਂ ਨੂੰ ਸਮਝਾਉਣੀ ਆ ਵੀ ਨਾ ਲੜਾਈ ਕਰਿਆ ਕਰੋ, ਲੜਾਈ ਨਹੀਂ ਇੰਨੀ ਚੰਗੀ ਹੁੰਦੀ ਤੇ ਕਵੱਤ ਨਹੀਂ ਕਰੀਦਾ ਹੁੰਦਾ।
ਹਾਂ। ਆਹੋ, ਕਿ ਨਿਆਣੀਆਂ ਵਿਚਾਰੀਆਂ ਚੱਲ ਸਕੂਲੇ ਚੱਲ ਜਾਂਦੀਆਂ ਦਿਨੇ, ਸਾਰਾ ਦਿਨ ਚੱਲ ਬਾਹਰ ਰਹਿੰਦੀਆਂ, ਉਹ ਕਿਹੜੀਆਂ ਘਰ ਰਹਿੰਦੀਆਂ।
ਹਾਂ। ਹਾਂਜੀ।
ਕੰਮ ਧੰਦਾ ਤੇ ਇਹਨੇ ਹੀ ਕਰਨਾ ਵਾ ਸਾਰਾ।
ਬਸ ਬਸ, ਨਾਲੇ ਅਜੇ ਤੇ ਅਸੀਂ ਆਪ ਨਾਲ ਕਰਾ ਲੈਨੇ, ਚੱਲ ਆਖੀ ਤਾਂ ਕੱਲੀ ਡਈ ਆ ਇਹ।
ਤੇ ਤੁਸੀਂ ਦੱਸ ਕੇ ਕਰਾ ਲਿਆ ਕਰੋ। ਹਾਂ, ਦੱਸ ਕੇ ਕਰਾ ਲਿਆ ਕਰੋ ਵੀ ਆ ਏਦਾਂ ਕਰ ਲਾ, ਏਦਾਂ ਕਰ ਲਾ, ਨਾ ਵੀ ਕੋਈ ਗੱਲ ਉਹਨਾਂ ਨੂੰ ਦੱਸਿਆ ਕਰੋ ਕੁੜੀਆਂ ਨੂੰ ਵੀ ਵੀ ਤੂੰ ਏਦਾਂ ਕਰਦੀ ਆ, ਏਦਾਂ ਕਰਦੀ।
ਹਾਂਜੀ।
ਤੇ ਚਲੋ ਏਦਾਂ ਹੀ ਫਿਰ ਘਰਾਂ 'ਚ ਰਲ ਮਿਲ ਕੇ ਟਾਈਮ ਪਾਸ ਹੁੰਦਾ ਵਾ।
ਆਹੋ, ਇਹ ਤੇ ਹੈਗਾ ਵਾ, ਪਰ ਮੈਂ ਤੇ ਇਹਨਾਂ ਨੂੰ ਬਥੇਰਾ ਸਮਝਾਉਣੀ ਪਰ ਨਹੀਂ ਸਮਝਦੀਆਂ ਇਹ।
ਹੂੰ ਹੂੰ।
ਚਲੋ ਤੁਸੀਂ ਕਰ ਲਓ ਗੱਲਾਂ ਬਾਤਾਂ, ਮੈਂ ਰੋਟੀ ਰਾਟੀ ਬਣਾਉਣੀ ਆ ਫਿਰ ਉਹਨਾਂ ਚਿਰ।
ਹਾਂ, ਕੀ ਆਖਣ ਡਈ ਸੀਗੀ ਮੰਮੀ?
ਆਂਦੀ ਸੀ ਵੀ ਏਦਾਂ ਵੀ ਰੌਲਾ ਪਾਉਂਦੀ ਬਾੜਾ ਕੁੜੀਆਂ ਨਾਲ।
ਮੈਂ ਨੀ ਮੰਮੀ ਪਾਉਂਦੀ, ਉਹ ਵੱਡੀ ਕੁੜੀ ਜਿਹੜੀ ਆ ਉਹ ਹੀ ਤੁਹਾਨੂੰ ਦੱਸਿਆ ਤਾਂ ਹੈਗਾ ਅੱਗੇ ਵੀ।
ਹੂੰ।
ਕਦੀ ਤਾਂ
ਚੱਲ ਮੇਰੇ ਗੱਲ ਸੁਣ, ਅੱਗੇ ਵੀ ਮੈਨੂੰ ਉਲਾਮਾ ਆਇਆ ਤੇਰਾ ਤੇ ਤੂੰ ਏਦਾਂ ਨਾ ਕਰਿਆ ਕਰ। ਤੇ ਹੁਣ ਇੱਕ ਲੂਣ ਵਾਲੀ ਗੱਲ ਸੁਣੀ ਤੇਰੀ ਵੀ ਉਹ ਆਂਦੀ ਲੂਣ ਬੜਾ ਪਾ ਦਿੰਦੀ ਆ ਸਬਜ਼ੀ 'ਚ।
ਵੇਖ ਲਾ ਕਿੰਨੀ ਛੇਤੀ ਲੁੱਤੀ ਲੱਗ ਗਈ ਉਹ ਤੁਹਾਨੂੰ।
ਹੈਂ? ਤੇ ਮੇਰੇ ਗੱਲ ਸੁਣ, ਉਲਾਮੇ ਘੜੀ ਕੁੜੀ ਮੁੜੀ ਨਹੀਂ ਆਪਣੇ ਮਾਪਿਆਂ ਨੂੰ ਦਵਾਈ ਦੇ ਹੁੰਦੀ, ਬੁਰੇ ਲੱਗੀਦਾ। ਹੁਣ ਮੇਰੇ ਗੱਲ ਸੁਣ, ਹੁਣ ਤੇ ਮੈਂ ਆ ਗਈ ਕੱਲੀ ਤੇ ਭਲਕੇ ਤੇਰੇ ਪਿਓ ਨੇ ਆਉਣਾ ਹੀ ਫਿਰ ਜੇ ਜ਼ਿਆਦਾ ਰੱਟਾ ਪੈ ਗਿਆ।
ਹਾਏ ਨਹੀਂ ਮੰਮੀ, ਉਹਨੂੰ ਨਾ ਦੱਸਿਓ ਜਾ ਕੇ। ਜੇ ਕਿਤੇ ਡੈਡੀ ਨੂੰ ਦੱਸਤਾ ਨਾ ਉਹਨੇ ਫਿਰ ਮੇਰੇ ਦੁਆਲੇ ਹੋ ਜਾਣਾ ਵਾ। ਡੈਡੀ ਨੂੰ ਨਾ ਦੱਸਿਓ ਹੁਣ।
ਤੇ ਤੂੰ ਇਹੋ ਜਿਹੇ ਉਲਾਮੇ ਨਾ ਲਿਆ ਕਰ ਇਹਨਾਂ ਕੋ, ਆਪਣਾ ਮੇਰੇ ਗੱਲ ਸੁਣ ਕੰਮ ਧੰਦਾ ਏਦਾਂ ਨਾ ਕਰੀਦਾ ਹੁੰਦਾ ਵਾ।
ਚੱਲ ਹੁਣ ਮੈਂ ਗਾਂਹ ਤੋਂ ਵੀ ਧਿਆਨ ਰੱਖਿਆ ਕਰੂੰਗੀ, ਪਰ ਤੁਸੀਂ ਡੈਡੀ ਨੂੰ ਨਾ ਦੱਸਿਓ ਹੁਣ ਕੁਝ ਵੀ।
ਚੱਲ ਮੈਂ ਨਹੀਂ ਦੱਸਦੀ, ਗਾਂਹ ਤੋਂ ਨਾ ਕੋਈ ਇਹੋ ਜਿਹਾ ਫੋਨ ਫਾਨ ਕਰਾਵੀਂ ਇਹਨਾਂ ਕੋ।
ਚਲੋ ਠੀਕ ਆ, ਏਦਾਂ ਹੀ।
ਆਹੋ, ਬੁਰੇ ਲੱਗੀਦਾ ਨਾਲੇ ਏਦਾਂ।
ਚਲੋ ਠੀਕ ਆ।
ਆਹ ਤੇ ਆਪਣਾ ਰਲ ਮਿਲ ਕੇ ਕੰਮ ਕਰਿਆ ਕਰੋ।
ਠੀਕ ਆ।
ਆਹ ਘਰਾਂ 'ਚ ਕਈ ਗੱਲਾਂ ਹੋ ਜਾਂਦੀਆਂ ਵਾ, ਏਦਾਂ ਨਹੀਂ ਕਰੀਦਾ ਹੁੰਦਾ।
ਅੱਛਾ, ਤੇ ਤੁਹਾਨੂੰ ਇਹਨਾਂ ਨੇ ਮੰਮੀ ਨੇ ਫੋਨ ਲਾਇਆ ਸੀਗਾ ਤੇ ਤੁਸੀਂ ਮੈਨੂੰ ਦੱਸਿਆ ਹੀ ਨਹੀਂ।
ਆਹੋ, ਇਹਨੇ ਕਿ ਮੈਨੂੰ ਮੈਨੂੰ ਖਿਆਲ ਨਹੀਂ ਰਿਹਾ ਦੱਸਣ ਦਾ, ਤੇ ਮੈਂ ਤੇ ਆਂਦੀ ਜ਼ਰੂਰੀ ਆਵੀਂ, ਜ਼ਰੂਰੀ ਆਵੀਂ, ਕੰਮ ਜ਼ਰੂਰੀ ਆ ਤੁਹਾਡੇ ਨਾਲ।
ਐਡੇ ਜ਼ਰੂਰੀ ਕੀ ਗਾੜੀ ਅੱਗ ਲੱਗੀ ਸੀਗੀ?
ਕੀ ਪਤਾ ਹੁਣ ਤੇ ਤੁਹਾਨੂੰ ਪਤਾ ਹੋਊ ਫਿਰ ਇਸ ਗੱਲ ਦਾ।
ਗੱਲ ਕੱਖ ਬਣੀ ਤੇ ਜ਼ਰੂਰੀ ਆਵੀਂ ਜ਼ਰੂਰੀ ਆਵੀਂ, ਐਵੇਂ ਅਗਲੇ ਨੂੰ ਬਿਪਤਾ ਪਾਉਣੀ।
ਆਹ ਮੈਂ ਤਾਂ ਮੇਰੇ ਗੱਲ ਸੁਣ, ਉੱਤੋਂ ਤੇ ਗਰਮੀ ਬੜੀ ਇੱਕ ਆ ਇਹ ਬੜਾ ਮੁਸ਼ਕਲ ਕਿ ਬੜੇ ਮੁਸ਼ਕਲ ਆਈ ਮੈਂ।
ਗਰਮੀ ਬੜੀ ਤੇ ਬੱਸਾਂ 'ਚ ਧੱਕੇ ਖਾਂਦੇ ਆਏ ਜੇ। ਹੱਦ ਹੋ ਗਈ, ਅਗਲਾ ਭਾਵੇਂ ਟੈਨਸ਼ਨ ਨਾ ਹੋ ਜੇ ਬਿਮਾਰ ਹੋ ਜੇ।
ਹੋ ਜੇ ਤੇ ਮੇਰੇ ਗੱਲ ਸੁਣ, ਮੈਂ ਤਾਂ ਬੜੀ ਬੁਰੀ ਹਾਲੀ ਆਈ, ਗਰਮੀ ਬੜੀ ਜ਼ਿਆਦੀ ਸੀ।
ਗਰਮੀ ਹੈ ਹੀ ਬੜੀ ਕੱਲ ਪਰਸੋਂ ਦੀ।
ਹਾਂ, ਤੇ ਫਿਰ ਕੋਈ ਉੱਥੇ ਬੱਸ ਨਾ ਮਿਲੇ ਮੈਨੂੰ, ਫਿਰ ਹਾਰ ਕੇ ਦੋ ਹੀ ਘੰਟੇ ਬੱਸ ਆਈ।
ਹਾਂ। ਲੈ।
ਫੇਰ ਗਾੜੀਆਂ ਹੁਣ ਤੁਹਾਡੇ ਮੈਨੂੰ ਤਾਂ ਕੋਈ ਰਿਕਸ਼ਾ ਨਾ ਲੱਭੇ।
ਹਾਂਜੀ।
ਤੇ ਅਜੇ ਤੇ ਮੈਂ ਖਲੋਤੀ ਸੀ ਉੱਥੇ, ਉਦੋਂ ਨੂੰ ਸੋਨੂ ਚੱਲ ਗਿਆ ਉੱਥੇ।
ਹੂੰ।
ਤੇ ਮੁੜ ਕੇ ਮੈਨੂੰ ਸੋਨੂ ਆਂਦਾ ਵੀ ਮੰਮੀ ਇੱਥੇ ਆ ਆਈ ਆ ਤੂੰ ਤੇ ਇੱਥੇ ਕਿਉਂ ਕਾ ਖਲੋਤੀ ਆ?
ਅੱਛਾ।
ਮੈਂ ਕਿਹਾ ਰਿਕਸ਼ਾ ਨਹੀਂ ਕੋਈ ਲੱਭਣ ਡਿਆ।
ਅੱਛਾ ਅੱਛਾ।
ਤੇ ਸੋਨੂ ਆਂਦਾ ਚੱਲ ਮੰਮੀ ਮੈਂ ਚੱਲਿਆ। ਜੋਤੀ ਮੈਂ ਜਾਨੀ ਹੁਣ ਘਰ ਫਿਰ, ਚੰਗਾ ਹੈ।
ਮੈਂ ਤੇ ਆਖਣ ਡਈ ਰਾਤ ਰਹਿੰਦੇ
ਨਾ ਨਾ, ਰਾਤ ਰਿਆ ਨਹੀਂ ਸਰਦਾ।
ਆਏ ਤੇ ਹੈਗਾ, ਫਿਰ ਡੈਡੀ ਘਰ ਇਕੱਲੇ ਆ।
ਹਾਂ ਹਾਂ, ਨਾਲੇ ਝੋਨਾ ਡਏ ਨਾ ਵੱਢਣ।
ਤੇ ਠੀਕ ਠੀਕ ਆ।
ਹਾਂ, ਤਾਂ ਕਰਕੇ ਮੇਰੇ ਕੋਲ ਨਹੀਂ ਟਾਈਮ ਅਜੇ ਹੈਗਾ ਰਹਿਣ ਦਾ।
ਚਲੋ ਠੀਕ ਆ ਫਿਰ, ਮੈਂ ਇਹਨਾਂ ਨੂੰ ਆਨੀ ਗਾਂਹ ਕਰ ਆਓ।
ਚਲੋ ਠੀਕ ਆ।
ਇੱਧਰ ਆਇਓ ਮੜ ਜਾ।
ਕੀ ਆ? ਹਾਂ ਦੱਸ।
ਉਹ ਮੰਮੀ ਚੱਲੇ, ਉਹਨਾਂ ਨੂੰ ਛੱਡ ਆਓ ਫਿਰ।
ਇਹ ਤੁਹਾਡਾ ਕੋਈ ਨਾ ਕੋਈ ਪੰਗਾ ਲੈਂਦਾ ਹੈਗਾ ਰਹਿੰਦਾ, ਕਦੀ ਲੈ ਆ, ਕਦੀ ਛੱਡਿਆ, ਕਦੀ ਕੁਛ ਕਦੀ ਕੁਛ।
ਹੌਲੀ ਬੋਲੋ, ਸੁਣ ਲੂ ਕਿ ਇੱਥੇ ਬਖਲੋਤੀ ਆ।
ਆ ਸੁਣ ਲਈ, ਸੁਣ ਲੈ।
ਅੱਛਾ ਛੱਡ ਆਓ, ਚੱਲ ਆ ਜਾਓ ਹੁਣ।
ਆ ਜਾਓ ਹੁਣ।
ਆ ਮੰਮੀ ਫਿਰ ਪਹੁੰਚ ਕੇ ਫੋਨ ਲਾ ਦਿਓ।
ਚੱਲ ਠੀਕ ਆ।
ਆਹੋ, ਫਿਰ ਮੈਨੂੰ ਟੈਨਸ਼ਨ ਜੀ ਰਹਿਣੀ ਆ ਵੀ ਪਹੁੰਚੇ ਕਿ ਨਹੀਂ ਪਹੁੰਚੇ।
ਚੰਗਾ। ਚੱਲ ਠੀਕ ਆ।
ਚੰਗਾ।
ਕਹਿੰਦੇ।
ਆ ਬਹਿ ਗਈ।
ਏ, ਚੱਲ ਇਹ ਵੀ ਵਿਚਾਰੀ ਟਾਈਮ ਸਿਰ ਘਰ ਜਾਣ ਵਾਲੀ ਬਣੂਗੀ, ਹਨੇਰਾ ਹੋਣ ਡਿਆ ਵਾ। ਇਹਨੂੰ ਅੱਜ ਮੰਮੀ ਨੂੰ ਤੇ ਮੈਂ ਦੱਸਦੀ ਆ ਨਾ, ਇਹਨੂੰ ਇੱਕ ਵਾਰੀ ਫੜਦੀ ਕਿੱਡੀ ਵੇਖ ਲੋ ਸਿੱਧਰੀ ਬਣਦੀ ਓ। ਅਹੇ ਮੈਂ ਭੋਲੀ ਆ, ਮੈਂ ਨਹੀਂ ਇਦਾਂ ਨਹੀਂ ਕਰਦੀ, ਮੈਂ ਤੇ ਇਹਨਾਂ ਨੂੰ ਉਦਾਂ ਨਹੀਂ ਕਰਦੀ ਵੀ। ਕਿੰਨੀ ਛੇਤੀ ਫੋਨ ਲਾ ਕੇ ਸੱਦਿਆ ਵਾ ਇਹਨੂੰ, ਅਹੇ ਆ ਜਾ ਆ ਜਾ। ਉਹ ਵਿਚਾਰੀ ਭਾਵੇਂ ਟੈਨਸ਼ਨ ਚ ਉਂਝ ਬਿਮਾਰ ਹੋ ਜਾਂਦੀ, ਅੱਗੇ ਚੰਗਾ ਭਲਾ ਪਤਾ ਵੀ ਬਿਮਾਰ ਸ਼ਮਾਰ ਰਹਿੰਦੀ ਆ। ਆ ਜਾ ਆ ਜਾ ਆ ਜਾ, ਕੀ ਇੱਥੇ ਇਹਨੇ ਇਹਦੇ ਵਾਸਤੇ ਖੀਰ ਠੰਡੀ ਪਾਈ ਸੀਗੀ ਜਿਹੜੀ ਡ- ਡ- ਰੱਖੀ ਸੀਗੀ। ਕੋ- ਇਹਦੇ ਦੁਆਲੇ ਰੁੱਕ ਜਾ ਹੁਣ ਅੱਜ ਇਹਦੀ ਮੈਂ ਨੇਰੀ ਮੈਂ ਲਿਆਉਂਦੀ ਆ।